Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪਹਿਲਾ। ਜਿਨੀ ਨ ਪਾਇਓ ਪ੍ਰੇਮ ਰਸ, ਕੰਤ ਨ ਪਾਇਓ ਸਾਉ। ਜਿਨ੍ਹਾਂ ਜੀਵ ਰੂਪ ਇਸਤਰੀਆਂ ਨੇ ਪਰਮੇਸ਼ਰ ਦੇ ਪ੍ਰੇਮ ਦੇ ਰਸ ਆਨੰਦ ਨੂੰ ਨਹੀਂ ਪਾਇਆ ਅਤੇ ਨਾ ਹੀ ਕੰਤਪਤੀ ਪਰਮੇਸ਼ਰ ਦੇ ਮਿਲਾਪ ਦਾ ਸਾਉ ਕਹੀਏ ਸਵਾਦ ਪਾਉਣਾ ਕੀਤਾ ਹੈ। ਸੁੰਞੇ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਉ। ਉਹ ਮਨੁੱਖਾ ਜਨਮ ਧਾਰ ਕੇ ਇਉਂ ਖਾਲੀ ਜਾਂਦੀਆਂ ਜਿਵੇਂ ਸੁੰਨੇ ਖਾਲੀ ਘਰ ਦਾ ਪ੍ਰਾਹੁਣਾ ਮਹਿਮਾਨ ਹੁੰਦਾ। ਭਾਵ ਸੁੰਨੇ ਘਰ ਵਿੱਚ ਆਏ ਪ੍ਰਾਹੁਣੇ ਦਾ ਨਾ ਕੋਈ ਸਤਿਕਾਰ ਕਰਦਾ ਹੈ, ਨਾ ਹੀ ਕੋਈ ਪ੍ਰਸ਼ਾਦਾ ਪਾਣੀ ਪੁੱਛਦਾ ਹੈ। ਉਹ ਜਿਵੇਂ ਆਉਂਦਾ ਤਿਵੇਂ ਵਾਪਸ ਚਲਿਆ ਜਾਂਦਾ। ਇਉਂ ਸੁੰਨੇ ਘਰ ਦੀ ਨਿਆਈ ਸੰਸਾਰ ਹੈ, ਜਿਸ ਵਿੱਚ ਜੀਵ ਮਨੁੱਖਾ ਜਨਮ ਧਾਰ ਕੇ ਖਾਲੀ ਹੱਥੀਂ ਆਇਆ ਸੀ ਤੇ ਸਤ ਸੰਤੋਖ, ਦਇਆ, ਧਰਮ ਇਤਿਆਦਿ ਕੋਈ ਸ਼ੁਭ ਗੁਣ ਧਾਰਨ ਕੀਤੇ ਤੋਂ ਬਿਨਾਂ ਹੀ ਵਿਅਰਥ ਵਿਸ਼ਿਆਂ ਵਿੱਚ ਲੱਗ ਕੇ ਜੀਵ ਸ਼ੁਭ ਗੁਣਾਂ ਵੱਲੋਂ ਖਾਲੀ ਤੁਰ ਜਾਂਦਾ। ਮਹੱਲਾ ਪਹਿਲਾ। ਸੌ ਉਲਾਮੇ ਦਿਨੈ ਕੇ ਰਾਤੀ ਮਿਲਨ ਸਹੰਸ। ਸੋ ਉਲਾਮੇ ਦੇ ਲੱਲੇ ਨੂੰ ਵੀ ਹਲੰਤ ਲੱਗੀ ਹੈ, ਮੰਮੇ ਨੂੰ ਵੀ ਹਲੰਤ ਹੈ। ਇਸ ਦਾ ਭਾਵ ਹੈ ਭਾਰ ਪਾ ਕੇ ਥੋੜ੍ਹਾ ਜਿਹਾ ਭਾਰਾ ਕੱਸ ਕੇ ਬੋਲਣਾ। ਉਲਾਮੇ ਨਹੀਂ ਕਹਿ ਦੇਣਾ, ਉਹ ਲਾਮੇ। ਜੋ ਪੁਰਖ ਦਿਨ ਵੇਲੇ ਭਜਨ ਸਿਮਰਨ ਨਹੀਂ ਕਰਦੇ, ਉਹਨਾਂ ਨੂੰ ਪਰਮੇਸ਼ਰ ਵੱਲੋਂ ਦਿਨੈ ਕੇ, ਦਿਨੈ ਦੇ ਨੰਨੇ ਨੂੰ ਦੁਲਾਵਾਂ ਹਨ, ਦਿਨੇ ਨਹੀਂ ਬੋਲ ਜਾਣਾ। ਕਈ ਵਾਰੀ ਪੜ੍ਹਦੇ ਕਈਆਂ ਨੂੰ ਸੁਣਿਆ ਉਹ ਦਿਨੇ ਕੇ ਪੜ੍ਹੀ ਜਾਂਦੇ। ਦਿਨੈ ਕੇ ਕੱਕੇ ਨੂੰ ਲਾ ਹੈ, ਕੱਕੇ ਦੀ ਲਾਮ ਨੂੰ ਕੈ ਨਹੀਂ ਬੋਲ ਜਾਣਾ। ਕਈ ਜਿਹੜੇ ਆ ਉਹ ਦਿਨੇ ਕੈ ਪੜ੍ਹ ਜਾਂਦੇ ਆ। ਜਿੱਥੇ ਦੁਲਾਵਾਂ ਲੱਗੀਆਂ ਉੱਥੇ ਲਾਮ ਪੜ੍ਹ ਗਏ ਅਤੇ ਜਿੱਥੇ ਲਾਮ ਲੱਗੀ ਹੈ ਉੱਥੇ ਦੁਲਾਵਾਂ ਪੜ੍ਹ ਗਏ। ਸੋ ਰਹੋ ਵਿਚਾਰ। ਪਾਤਸ਼ਾਹ ਕਹਿੰਦੇ ਜਿਹੜੇ ਪਰਮੇਸ਼ਰ ਵੱਲੋਂ ਭੁੱਲੇ ਹੋਏ ਆ, ਭਜਨ ਸਿਮਰਨ ਨਹੀਂ ਕਰਦੇ, ਉਹਨਾਂ ਨੂੰ ਦਿਨ ਦੇ ਸੈਂਕੜੇ 100 ਉਲਾਮੇ ਤਾਹਣੇ ਮਿਹਣੇ ਮਿਲਦੇ ਅਤੇ ਰਾਤੀ ਮਿਲਨ ਸਹੰਸ, ਰਾਤ ਦੇ ਸਹੰਸ ਹੁੰਦਾ ਹਜ਼ਾਰਾਂ ਉਲਾਮੇ ਮਿਲਦੇ। ਅਰਥਾਤ ਦਿਨ ਦੇ ਉਲਾਮੇ ਥੋੜ੍ਹੇ ਇਸ ਵਾਸਤੇ ਹਨ ਕਿਉਂਕਿ ਲੋਕਾਂ ਦਾ ਭੈ ਬਹੁਤ ਹੁੰਦਾ ਕਿ ਕਿਤੇ ਮੈਨੂੰ ਕੋਈ ਗੁਨਾਹ ਕਰਦਾ ਵੇਖ ਨਾ ਲਵੇ, ਅਤੇ ਰਾਤ ਨੂੰ ਹਜ਼ਾਰਾਂ ਭਾਵ ਬਹੁਤੇ ਉਲਾਮੇ ਇਸ ਲਈ ਹਨ ਕਿਉਂਕਿ ਹਨੇਰੇ ਕਰਕੇ ਜੀਵ ਲੋਕਾਂ ਦੇ ਭੈ ਤੋਂ ਰਹਿਤ ਹੋ ਕੇ ਚੋਰੀ, ਜਾਰੀ, ਕਤਲ ਆਦਿ ਗੁਨਾਹ ਕਰਦਾ ਹੈ। ਸਿਫਤ ਸਲਾਹਣ ਛੱਡ ਕੈ ਕਰੰਗੀ ਲੱਗਾ ਹੰਸ।
ਪਰਮੇਸ਼ਰ ਦੀ ਸਿਫਤ ਉਸਤਤ ਸਲੌਤਾ ਸਿਫਤ ਸਲਾਹ ਰੂਪੀ ਮੋਤੀ ਤਿਆਗ ਕਰਕੇ ਜੀਵ ਵਿਕਾਰਾਂ ਰੂਪੀ ਕਰੰਗੀ ਮੁਰਦਾਰ ਦੇ ਪਿੰਜਰਾਂ ਨੂੰ ਖਾਣ ਵਿੱਚ ਲੱਗਾ ਹੋਇਆ, ਅਥਵਾ ਇਕੱਲਿਆਂ ਬੈਠ ਕੇ ਭਗਤੀ ਕਰਨ ਰੂਪੀ ਸਿਫਤ ਦੇ ਸਤਸੰਗਤ ਵਿੱਚ ਬੈਠ ਕੇ ਕੀਰਤਨ ਭਗਤੀ ਕਰਨ ਸਲਾਹੁਣ ਛੱਡ ਕੇ ਜੀਵ ਰੂਪੀ ਹੰਸ ਪਰਾਏ ਘਰਾਂ ਨੂੰ ਤੱਕਣ ਰੂਪ ਕਰੰਗਾਂ ਨੂੰ ਚੂੰਡਦਾ ਪਿਆ। ਫਿਟ ਅਵੇਹਾ ਜੀਵਿਆ ਜਿਤ ਖਾਇ ਵਧਾਇਆ ਪੇਟ। ਇਹੋ ਜਿਹਾ ਜੀਵਨ ਜਿਉਣ ਨੂੰ ਫਿਟਕਾਰ ਹੈ, ਫਿੱਟੇ ਮੂੰਹ ਹੈ, ਜਿਸ ਜੀਵਨ ਵਿੱਚ ਪਦਾਰਥਾਂ ਨੂੰ ਖਾ ਖਾ ਕੇ ਹੀ ਢਿੱਡ ਵਧਾਇਆ। ਨਾਨਕ ਸੱਚੇ ਨਾਮ ਵਿਣ ਸਭੋ ਦੁਸ਼ਮਨ ਹੇਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸੱਚੇ ਪਰਮੇਸ਼ਰ ਦੇ ਨਾਮ ਤੋਂ ਵਿਣ ਭਾਵ ਬਗੈਰ ਹੋ ਕਰਕੇ ਸਾਰਾ ਕਰਤੱਬ ਦੁਸ਼ਮਨ ਵੈਰ ਤਾਈ ਦਾ ਹੀ ਕਾਰਨ ਹੈ, ਵਾ ਸਭ ਸੰਬੰਧੀਆਂ ਆਦਿ ਦਾ ਹੇਤ ਮੋਹ ਦੁਸ਼ਮਣੀ ਦਾ ਹੀ ਕਾਰਨ ਹੈ। ਪੌੜੀ ਢਾਡੀ ਗੁਣ ਗਾਵੈ ਨਿਤ ਜਨਮ ਸਵਾਰਿਆ। ਹੇ ਭਾਈ, ਜੋ ਢਾਡੀ ਜਸ ਗਾਉਣ ਵਾਲੇ ਹੋ ਕੇ ਨਿਤਾ ਪ੍ਰਤੀ ਪਰਮੇਸ਼ਰ ਦੇ ਗੁਣ ਗਾਉਂਦੇ ਆ, ਉਹਨਾਂ ਨੇ ਆਪਣੇ ਮਨੁੱਖਾ ਜਨਮ ਨੂੰ ਸਵਾਰਿਆ, ਚੰਗਾ ਕਰ ਲਿਆ। ਗੁਰਮੁਖ ਸੇਵ ਸਲਾਹਿ ਸੱਚਾ ਉਰ ਧਾਰਿਆ। ਉਹ ਪੁਰਖ ਗੁਰਮੁਖ ਮੁਖੀ ਗੁਰਾਂ ਦੁਆਰਾ ਵਾ ਗੁਰਮੁਖਾਂ ਦੀ ਸੰਗਤ ਦੁਆਰਾ ਤਨ ਕਰਕੇ ਹਰੀ ਨੂੰ ਸੇਵਦੇ ਅਤੇ ਬਾਣੀ ਕਰਕੇ ਸਲਾਉਂਦੇ ਆ ਅਤੇ ਉਹਨਾਂ ਨੇ ਸੱਚਾ ਹਰੀ ਆਪਣੇ ਉਰ ਹਿਰਦੇ ਵਿੱਚ ਧਾਰਨ ਕਰਕੇ ਵਸਾਇਆ। ਘਰ ਦਰ ਪਾਵੈ ਮਹਿਲ ਨਾਮ ਪਿਆਰਿਆ। ਉਹ ਗ੍ਰਿਹਸਤ ਰੂਪੀ ਘਰ ਅਤੇ ਸੰਗਤ ਰੂਪੀ ਦਰ ਵਿੱਚ ਰਹਿੰਦੇ ਹੋਏ ਮਹਿਲ ਸਰੂਪ ਨੂੰ ਪਾ ਲੈਂਦੇ ਆ, ਜਿਨ੍ਹਾਂ ਨੂੰ ਗੁਰੂ ਜੀ ਪਰਮੇਸ਼ਰ ਦਾ ਨਾਮ ਪਿਆਰਿਆ ਕਹੀਏ ਪਿਆਲ ਦੇ ਦ੍ਰਿੜ ਕਰਾਉਂਦੇ ਆ। ਗੁਰਮੁਖ ਪਾਇਆ ਨਾਮ ਹਉ ਗੁਰ ਕਉ ਵਾਰਿਆ। ਮੁਖੀ ਗੁਰਾਂ ਦੁਆਰਾ ਹੀ ਗੁਰਮੁਖਾਂ ਨੇ ਨਾਮ ਪਾਉਣਾ ਕੀਤਾ। ਮੈਂ ਐਸੇ ਪੂਰਨ ਗੁਰੂ ਦੇ ਤਾਈਂ ਵਾਰਿਆ ਕਹੀਏ ਕੁਰਬਾਨ ਜਾਂਦਾ। ਤੂੰ ਆਪ ਸਵਾਰਹਿ ਆਪ ਸਿਰਜਨਹਾਰਿਆ। ਹੇ ਸਿਰਜਣਹਾਰ ਰਚਨਹਾਰ ਪ੍ਰਭੂ, ਤੂੰ ਆਪ ਆਪੇ ਹੀ ਜਗਤ ਨੂੰ ਸੰਵਾਰਦਾ ਰਚਦਾ ਭਾਵ ਚੰਗਾ ਕਰਦਾ ਹੈ, ਅਥਵਾ ਤੂੰ ਆਪ ਹੀ ਜਗਿਆਸੂਆਂ ਦੇ ਮਨਾਂ ਨੂੰ ਵਿਸ਼ਿਆਂ ਦੀ ਮੈਲ ਨੂੰ ਵਿਰਾਗ ਰੂਪੀ ਜਲ ਨਾਲ ਧੋ ਕੇ ਸਵਾਰਹਿ ਭਾਵ ਚੰਗਾ ਕਰਦਾ, ਆਪ ਹੀ ਉਹਨਾਂ ਦੇ ਅੰਦਰ ਵਿਵੇਕ ਰਚਨਾ ਵਾਲਾ, ਆਪ ਹੀ ਰਚਨ ਵਾਲਾ ਹੈ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲੈ ਅੰਧੇਰਾ ਜਾਇ, ਵੇਦ ਪਾਠ ਮਤ ਪਾਪਾਂ ਖਾਏ।
ਹੇ ਭਾਈ, ਜਦੋਂ ਦੀਵਾ ਬਲਦਾ ਤਾਂ ਹਨੇਰਾ ਆਪਣੇ ਆਪ ਚਲਿਆ ਜਾਂਦਾ। ਇਸੇ ਤਰ੍ਹਾਂ ਵੇਦਾਂ ਦਾ ਪਾਠ ਮਤ ਬੁੱਧੀ ਅੰਦਰਲੇ ਪਾਪਾਂ ਮੰਦ ਕਰਮਾਂ ਨੂੰ ਖਾ ਜਾਂਦਾ, ਭਾਵ ਨਿਵਰਤ ਕਰ ਦਿੰਦਾ। ਇਹ ਆਸਤਿਕ ਪੁਰਖ ਦੀ ਭਾਵਨਾ ਹੈ। ਅਥਵਾ ਜਦੋਂ ਬ੍ਰਹਮ ਗਿਆਨ ਰੂਪੀ ਦੀਵਾ ਬਲ ਪੈਂਦਾ, ਤਦੋਂ ਅੰਤঃਕਰਨ ਦੇ ਅੰਦਰੋਂ ਅਗਿਆਨ ਦਾ ਹਨੇਰਾ ਨਾਸ਼ ਹੋ ਜਾਂਦਾ। ਵੇਦ ਗਿਆਨ ਦਾ ਪਾਠ ਬੁੱਧੀ ਅੰਦਰੋਂ ਪਾਪਾਂ ਨੂੰ ਖਾ ਭਾਵ ਨਾਸ਼ ਕਰ ਦਿੰਦਾ। ਵਾ ਵੇਦ ਗਿਆਨ ਬੁੱਧੀ ਵਿੱਚੋਂ ਅਵਰਨ ਦੇ ਪਰਦੇ ਨੂੰ ਪਾਠ ਕਹੀਏ ਪਾੜ ਦਿੰਦਾ ਤੇ ਸਾਰੇ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਜਦੋਂ ਸੂਰਜ ਆਕਾਸ਼ ਵਿੱਚ ਉਗਵੈ ਪ੍ਰਗਟ ਹੁੰਦਾ ਹੈ, ਤਦੋਂ ਚੰਦਰਮਾ ਜਾਣਿਆ ਨਹੀਂ ਜਾਂਦਾ, ਭਾਵ ਚੰਦਰਮਾ ਦਾ ਪ੍ਰਕਾਸ਼ ਮੱਧਮ ਪੈ ਜਾਂਦਾ ਹੈ। ਇਸੇ ਤਰੀਕੇ ਨਾਲ ਜਿਸ ਹਿਰਦੇ ਰੂਪੀ ਆਕਾਸ਼ ਵਿੱਚ ਗਿਆਨ ਰੂਪੀ ਸੂਰਜ ਦਾ ਪ੍ਰਕਾਸ਼ ਚਾਨਣਾ ਹੋ ਜਾਂਦਾ, ਉਥੋਂ ਅਗਿਆਨ ਰੂਪੀ ਚੰਦਰਮਾ ਮਿਟ ਜਾਂਦਾ ਹੈ। ਵੇਦ ਪਾਠ ਸੰਸਾਰ ਕੀ ਕਾਰ, ਪੜ੍ਹ ਪੜ੍ਹ ਪੰਡਤ ਕਰਹਿ ਵਿਚਾਰ। ਵੇਦਾਂ ਦਾ ਪਾਠ ਸੀ ਤਾਂ ਗਿਆਨ ਦੇਣ ਵਾਸਤੇ, ਪਰ ਲੋਕਾਂ ਨੇ ਸੰਸਾਰ ਜਗਤ ਦੀ ਕਾਰ ਸਮਝੀ ਹੋਈ। ਪੰਡਤ ਵਿਦਵਾਨ ਲੋਕ ਵੇਦਾਂ ਨੂੰ ਪੜ੍ਹ ਪੜ੍ਹ ਕੇ ਤਤ ਤੁੰਗ ਪਦਾਂ ਦਾ ਵਿਚਾਰ ਨਿਰਣਾ ਕਰਦੇ ਹਨ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਪਰੰਤੂ ਵੇਦਾਂ ਦਾ ਸਿਧਾਂਤ ਬੂਝੇ ਸਮਝੇ ਤੋਂ ਬਗੈਰ, ਗੁਰਾਂ ਦੀ ਸਿੱਖਿਆ ਬੁੱਝੇ ਤੋਂ ਬਗੈਰ ਸਾਰੇ ਵਿਸ਼ਿਆਂ ਵਿੱਚ ਹੀ ਖਰਾਬ ਹੋ ਰਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਗੁਰਮੁਖ ਜਨ ਹੀ ਸੰਸਾਰ ਸਮੁੰਦਰ ਤੋਂ ਪਾਰ ਉਤਰਦੇ ਆ। ਮਹੱਲਾ ਪਹਿਲਾ। ਸਬਦੈ ਸਾਦ ਨ ਆਇਓ, ਨਾਮ ਨ ਲੱਗੋ ਪਿਆਰ। ਹੇ ਭਾਈ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦੇ ਸ਼ਬਦੈ ਉਪਦੇਸ਼ ਦਾ ਸਵਾਦ ਭਾਵ ਆਨੰਦ ਨਹੀਂ ਆਇਆ ਅਤੇ ਪਰਮੇਸ਼ਰ ਦੇ ਨਾਮ ਵਿੱਚ ਪ੍ਰੇਮ ਨਹੀਂ ਲੱਗਿਆ। ਰਸਨਾ ਫਿੱਕਾ ਬੋਲਣਾ ਨਿਤ ਨਿਤ ਹੋਏ ਖੁਆਰ। ਜੀਭਾ ਦੁਆਰਾ ਫਿੱਕਾ ਬੇਰਸਾਈ ਬੋਲਦੇ ਉਹ ਮਨਮੁਖ ਲੋਕ ਨਿਤਾ ਪ੍ਰਤੀ ਵਿਸ਼ਿਆਂ ਵਿੱਚ ਖਰਾਬ ਹੁੰਦੇ। ਨਾਨਕ ਪਇਐ ਕਿਰਤ ਕਮਾਵਣਾ, ਕੋਈ ਨ ਮੇਟਣ ਹਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਦੇ ਪਿਛਲੇ ਕਿਰਤ ਭਾਵ ਕੀਤੇ ਹੋਏ ਕਰਮਾਂ ਦੇ ਸੰਸਕਾਰਾਂ ਦਾ ਅਨੁਸਾਰ ਐਸੇ ਲੇਖ ਮੱਥੇ ਉੱਪਰ ਪਿਆ ਪੈਣ ਤੋਂ ਉਹੀ ਕਰਮ ਕਮਾਉਣਾ ਕਰਦੇ ਆ। ਉਹਨਾਂ ਕਰਮਾਂ ਨੂੰ ਗੁਰੂ ਤੋਂ ਬਿਨਾਂ ਕੋਈ ਵੀ ਮਿਟਾਉਣ ਵਾਲਾ ਨਹੀਂ। ਪੌੜੀ। ਜੇ ਪ੍ਰਭ ਸਾਲਾਹੇ ਆਪਣਾ, ਸੋ ਸੋਭਾ ਪਾਏ। ਜਿਹੜਾ ਵੀ ਪ੍ਰਭੂ ਪਰਮੇਸ਼ਰ ਨੂੰ ਆਪਣਾ ਸਭ ਕੁਝ ਸਮਝ ਕੇ ਸਲਾਹੁਣਾ ਕਰਦਾ, ਉਹ ਲੋਕ ਪਰਲੋਕ ਵਿੱਚ ਵਡਿਆਈ ਸੋਭਾ ਮਾਣ ਆਦਰ ਪਾਉਂਦਾ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ।
ਉਹ ਹਉਮੈ ਹੰਗਤਾ ਮਮਤਾ ਨੂੰ ਆਪਣੇ ਹਿਰਦੇ ਅੰਦਰੋਂ ਨਾਸ਼ ਕਰਕੇ ਸੱਚੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਕੀ ਹਿਰਦੇ ਵਿੱਚ ਵਸਾਉਂਦਾ ਹੈ। ਸੱਚ ਬਾਣੀ ਗੁਣ ਉਚਰੈ ਸੱਚਾ ਸੁਖ ਪਾਏ। ਉਹ ਸੱਚੀ ਬਾਣੀ ਦੁਆਰਾ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਦਾ ਅਤੇ ਸਦੀਵੀ ਰਹਿਣ ਵਾਲਾ ਸੁਖ ਆਨੰਦ ਪਾਉਂਦਾ। ਮੇਲ ਪਿਆ ਚਿਰੀ ਵਿਛੁੰਨਿਆ ਗੁਰਪੁਰਖ ਮਿਲਾਏ। ਪਰਮੇਸ਼ਰ ਨਾਲੋਂ ਚਿਰਾਂ ਤੋਂ ਵਿਛੜੇ ਹੋਏ ਦਾ ਹੁਣ ਮੇਲ ਮਿਲਾਪ ਹੋਇਆ, ਜੋ ਗੁਰੂ ਸਾਹਿਬ ਜੀ ਨੇ ਹੀ ਅਕਾਲ ਪੁਰਖ ਦੇ ਨਾਲ ਮਿਲਾਉਣਾ ਕੀਤਾ ਵਾ ਗੁਰੂ ਪੁਰਖ ਨੇ ਮਿਲਾਇਆ। ਮਨ ਮੈਲਾ ਇਵ ਸੁਧ ਹੈ ਹਰ ਨਾਮ ਧਿਆਏ। ਜੋ ਹਰ ਪਰਮੇਸ਼ਰ ਦਾ ਨਾਮ ਅਰਾਧਨਾ ਹੈ, ਇਸ ਪ੍ਰਕਾਰ ਪਾਪਾਂ ਅਵਿਦਿਆ ਦੀ ਮੈਲ ਕਰਕੇ ਮਲੀਨ ਮਨ ਅੰਤঃਕਰਨ ਸੁਧ ਉਜਲ ਹੋ ਜਾਂਦਾ ਹੈ। ਸ਼ਲੋਕ ਮਹੱਲਾ ਪਹਿਲਾ। ਕਿਸੇ ਪੰਡਤ ਨੇ ਸਤਿਗੁਰਾਂ ਪਾਸ ਜਾ ਕੇ ਕਿਹਾ ਕਿ ਮਹਾਰਾਜ, ਅਸੀਂ ਠਾਕੁਰਾਂ ਦੀ ਪੂਜਾ ਲਈ ਕੂਲੇ ਕੂਲੇ ਫੁੱਲ ਆਦਿ ਤੋੜ ਕੇ ਅਰਪਣ ਕਰ ਦਿਆ ਕਰੀਏ ਤਾਂ ਅੰਤਰਜਾਮੀ ਸਾਡੀ ਪੂਜਾ ਦੇਖ ਕੇ ਪ੍ਰਸੰਨ ਹੋ ਜਾਇਆ ਕਰੇਗਾ। ਤਦ ਸੁਣ ਕੇ ਗੁਰੂ ਸਾਹਿਬ ਜੀ ਨੇ ਪਾਵਨ ਸ਼ਬਦ ਉਚਾਰਨ ਕੀਤਾ, ਕਾਇਆ ਕੂਮਲ ਫੁੱਲ ਗੁਣ ਨਾਨਕ ਗੁਪ ਸਮਾਲ। ਹੇ ਭਾਈ, ਇਸ ਕਾਇਆ ਸਰੀਰ ਨੂੰ ਹੀ ਕੂਮਲ ਕਰੂੰਬਲਾਂ ਬਣਾਉਣਾ ਕਰੋ ਵਾ ਇਸ ਬੁੱਧ ਰੂਪੀ ਕਾਇਆ ਨੂੰ ਨਿਮਰਤਾ ਵਾਲੀ ਬਣਾਉਣ ਰੂਪ ਕਰੂੰਬਲਾਂ ਸਮਝੋ। ਸਤ ਸੰਤੋਖ ਆਦਿ ਸ਼ੁਭ ਗੁਣਾਂ ਨੂੰ ਫੁੱਲ ਸਮਝਣਾ ਕਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਹਨਾਂ ਫੁੱਲਾਂ ਅਤੇ ਕਰੂੰਬਲਾਂ ਨੂੰ ਪ੍ਰੇਮ ਰੂਪੀ ਧਾਗੇ ਵਿੱਚ ਪਰੋ ਕੇ ਮਾਲਾ ਗੁਪਸੁੰਦਾ ਗੁੰਦਣਾ ਕਰੋ। ਏਨੀ ਫੁਲੀ ਏਨੀ ਫੁੱਲੀ ਰਉ ਕਰੇ ਅਵਰ ਕੇ ਚੁਣੀਐ ਡਾਲ। ਏਨੀ ਤੋਂ ਭਾਵ ਇਹਨਾਂ ਫੁੱਲਾਂ ਨੂੰ ਠਾਕੁਰਾਂ ਅੱਗੇ ਅਰਪਣ ਕਰਕੇ ਅੰਤਰਜਾਮੀ ਦਾ ਜਸ ਰਉ ਕਹੀਏ ਉਚਾਰਨ ਕਰੇ। ਹੋਰ ਪੱਥਰ ਦੀਆਂ ਮੂਰਤੀਆਂ ਡਾਲ ਟਾਹਣੀਆਂ ਨਾਲੋਂ ਕੀ ਫੁੱਲਾਂ ਨੂੰ ਚੁਣਨਾ ਹੈ। ਮਹੱਲਾ ਦੂਜਾ। ਕਿਸੇ ਨੇ ਸਤਿਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਬਸੰਤ ਰੁੱਤ ਆਈ ਤੋਂ ਜਾ ਕੇ ਕਿਹਾ ਕਿ ਸਤਿਗੁਰੂ ਸਾਹਿਬ ਜੀ, ਬਹੁਤ ਸੁਹਾਵਣੀ ਬਸੰਤ ਰੁੱਤ ਆਈ ਹੈ। ਤਾਂ ਸੁਣ ਕੇ ਸਤਿਗੁਰੂ ਜੀ ਇਹ ਪਾਵਨ ਸ਼ਬਦ ਉਚਾਰਦੇ ਆ, ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਉਹਨਾਂ ਜੀਵ ਰੂਪੀ ਇਸਤਰੀਆਂ ਦੀ ਸਦਾ ਹੀ ਬਸੰਤ ਰੁੱਤ ਆ ਵਾ ਉਹਨਾਂ ਨੂੰ ਸਦਾ ਹੀ ਆਨੰਦ ਪ੍ਰਾਪਤ ਆ ਜਿਨ੍ਹਾਂ ਦੇ ਘਰ ਹਿਰਦੇ ਵਿੱਚ ਪਤੀ ਪਰਮੇਸ਼ਰ ਵਸਿਆ ਆ। ਜਿਨ ਕੇ ਕੰਤ ਦਿਸਾਪੁਰੀ ਸੇ ਅਹਨਿਸ ਫਿਰਹਿ ਜਲੰਤ।
ਜਿਨ੍ਹਾਂ ਦੇ ਕੰਤ ਪਤੀ ਪਰਮੇਸ਼ਰ ਦਿਸਾਪੁਰੀ ਦੇਸ਼ਾਂਤਰਾਂ ਵਿੱਚ ਗਏ ਆ, ਭਾਵ ਜਿਨ੍ਹਾਂ ਜੀਵ ਰੂਪੀ ਇਸਤਰੀਆਂ ਨੂੰ ਪਤੀ ਪਰਮੇਸ਼ਰ ਦੀ ਸਾਖਿਆਤਤਾ ਨਹੀਂ, ਉਹ ਅਹਨਿਸ ਰਾਤ ਦਿਨ ਵਿਛੋੜੇ ਦੀ ਅੱਗ ਵਿੱਚ ਚਲਦੀਆਂ ਸੜਦੀਆਂ ਫਿਰਦੀਆਂ। ਪੌੜੀ। ਆਪੇ ਬਖਸ਼ੇ ਦਇਆ ਕਰ ਗੁਰ ਸਤਿਗੁਰ ਬਚਨੀ। ਗੁਰ ਪੂਜਨੀਕ ਸਤਿਗੁਰਾਂ ਦੇ ਬਚਨਾਂ ਉਪਦੇਸ਼ ਦੁਆਰਾ ਪਰਮੇਸ਼ਰ ਆਪ ਹੀ ਦਇਆ ਮਿਹਰ ਕਰਕੇ ਬਖਸ਼ਣ ਵਾਲਾ ਵਾ ਜਿਨ੍ਹਾਂ ਤਾਈਂ ਪਰਮੇਸ਼ਰ ਦਿਆਲਤਾ ਕਰਕੇ ਬਖਸ਼ ਲੈਂਦਾ ਹੈ, ਉਹ ਪੂਜਨੀਕ ਸਤਿਗੁਰਾਂ ਦੇ ਬਚਨਾਂ ਨੂੰ ਕਮਾਉਂਦੇ ਆ। ਅਨਦਿਨ ਸੇਵੀ ਗੁਣ ਰਵਾ ਮਨ ਸੱਚੈ ਰਚਨੀ। ਜੋ ਅਨਦਿਨ ਰਾਤ ਦਿਨ ਪਰਮੇਸ਼ਰ ਦਾ ਸੇਵੀ ਪੂਜਨ ਕਰਦੇ ਆ ਅਤੇ ਗੁਣਾਂ ਨੂੰ ਰਵਾ ਉਚਾਰਨ ਕਰਦੇ ਆ, ਉਹਨਾਂ ਦਾ ਮਨ ਹਿਰਦਾ ਸਤ ਸਰੂਪ ਪਰਮੇਸ਼ਰ ਵਿੱਚ ਰਚ ਜਾਂਦਾ ਹੈ। ਪ੍ਰਭ ਮੇਰਾ ਬੇਅੰਤ ਹੈ, ਅੰਤ ਕਿਨੈ ਨ ਲਖਨੀ। ਮੇਰਾ ਪ੍ਰਭੂ ਪਰਮੇਸ਼ਰ ਪਿਆਰਾ ਅੰਤ ਤੋਂ ਰਹਿਤ, ਉਸ ਦਾ ਕਿਸੇ ਨੇ ਵੀ ਅੰਤ ਅਖੀਰ ਬੰਨਾ ਲਖਣਾ ਨਹੀਂ, ਜਾਣਨਾ ਨਹੀਂ ਕੀਤਾ। ਸਤਿਗੁਰ ਚਰਣੀ ਲੱਗਿਆ ਹਰ ਨਾਮ ਨਿਤ ਜਪਨੀ। ਸਤਿਗੁਰੂ ਸਾਹਿਬ ਜੀ ਦੇ ਚਰਣੀ ਚਰਨ ਕਮਲਾਂ ਵਿੱਚ ਲੱਗਣ ਕਰਕੇ ਨਿਤਾ ਪ੍ਰਤੀ ਪਰਮੇਸ਼ਰ ਦਾ ਨਾਮ ਜਪੀਦਾ ਹੈ। ਜੋ ਇੱਛੈ ਸੋ ਫਲ ਪਾਏਸੀ ਸਭ ਘਰੈ ਵਿੱਚ ਜਚਨੀ। naamsimran ਵਾਲਾ ਜੋ ਕੁਝ ਵੀ ਚਾਹੁੰਦਾ ਉਹੋ ਹੀ ਫਲ ਪਾ ਲੈਂਦਾ। ਉਸ ਦੀਆਂ ਸਾਰੀਆਂ ਜਚਨੀ ਕਹੀਏ ਮੰਗਾਂ ਘਰ ਵਿੱਚ ਰਹਿੰਦਿਆਂ ਹੀ ਪੂਰੀਆਂ ਹੋ ਜਾਂਦੀਆਂ ਵਾ ਉਸਦੇ ਹਿਰਦੇ ਰੂਪੀ ਘਰ ਵਿੱਚ ਜਚਨੀ ਜਾਚ ਢੰਗ ਆ ਜਾਂਦੇ ਵਾ ਸਾਰੇ ਉਸ ਪਰਮੇਸ਼ਰ ਦੇ ਦਰ ਘਰ ਵਿੱਚ ਜਚਨੀ ਮੰਗਦੇ ਹਨ ਤੇ ਉਸ ਦੇ ਮੰਗਤੇ ਹਨ। ਵਾਹਿਗੁਰੂ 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 ਵਾਹਿਗੁਰੂ।
Waheguru, Waheguru, Waheguru. Waheguru ji ਕਾ khalsa, waheguru ਜੀ ਕੀ ਫਤਿਹ।